ਹੈਗਾ ਸਰਗੋਧਾ ਕਲੋਨੀ ਇਹ ਏਰੀਆ ਹੈਗਾ ਆ। ਮੈਂ ਗੱਲ ਕਰੂੰਗੀ ਪੁਲਿਸ ਦੀ ਧੱਕੇਸ਼ਾਹੀ ਦੀ, ਇਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੀ, ਜਿਹੜੇ ਹਰੇਕ ਘਰਾਂ ਦੇ ਵਿੱਚ ਜਾ ਕੇ ਥ੍ਰੈਟ ਕਰ ਰਹੀ ਹੈਗੀ ਆ। ਔਰ ਇੱਕ ਵਾਰਨਿੰਗ ਵੀ ਆ ਸਾਡੇ ਸੀਪੀ ਸਾਹਿਬ ਨੂੰ, ਸਾਡੇ ਐਸਐਚਓ ਸਾਹਿਬ ਡਿਵੀਜ਼ਨ ਨੰਬਰ 5 ਨੂੰ ਔਰ ਕੋਚਰ ਮਾਰਕੀਟ ਚੌਂਕੀ ਦੇ ਚੌਂਕੀ ਇੰਚਾਰਜ ਨੂੰ ਵੀ। ਟਾਰਗੇਟਿਡ ਤੁਸੀਂ ਉਹਨਾਂ ਘਰਾਂ ਦੇ ਵਿੱਚ ਜਾ ਰਹੇ ਹੋ। ਤੁਸੀਂ ਆਹ ਘਰ ਆਪ ਖੋਲ ਕੇ ਛੋਟਾ ਜਿਹਾ ਦੇਖ ਸਕਦੇ ਹੋ ਵੀ ਤੁਹਾਨੂੰ ਇੱਥੇ ਕਿਤੇ ਕੋਈ ਕਿਰਾਏਦਾਰ ਜਾਂ ਪੀਜੀ ਦਿਖ ਰਿਹਾ ਹੈਗਾ ਆ। ਇੱਕ ਅੱਛੀ ਲੋਕੈਲਿਟੀ, ਲੋਕ ਆਪਣੇ ਆਰਾਮ ਨਾਲ ਘਰਾਂ 'ਚ ਬੈਠੇ ਹੈਗੇ ਆ, ਕੰਮ ਕਰ ਰਹੇ ਹੈਗੇ ਆ। ਆ ਕੇ ਪੁਲਿਸ ਦਾ ਦੜ ਦੜਾਂਦੇ ਅੰਦਰ ਜਾਣਾ, ਤਲਾਸ਼ੀਆਂ ਲੈਣਾ, ਉਹ ਕਰਨਾ, ਉਹ ਕੀ ਦਿਖਾਉਂਦਾ ਹੈਗਾ ਆ? ਜਿਨ੍ਹਾਂ ਘਰਾਂ ਦੇ ਵਿੱਚ ਸਮਾਨ ਵੰਡਿਆ ਜਾ ਰਿਹਾ, ਦੇਖਿਆ ਜਾ ਰਿਹਾ ਹੈਗਾ, ਉੱਥੇ ਪੁਲਿਸ ਨਹੀਂ ਜਾ ਰਹੀ ਔਰ ਇਹਨਾਂ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿਰਫ ਇਹ ਕਰਕੇ ਵੀ ਇਹ ਆਸ਼ੂ ਜੀ ਨੂੰ ਪਿਆਰ ਕਰਦੇ ਆ, ਆਸ਼ੂ ਜੀ ਦੇ ਸਪੋਰਟਰ ਹੈਗੇ ਆ। ਔਰ ਇਹ ਸਾਰੀ ਕੰਸਟੀਟੂਐਂਸੀ 'ਚ ਪਰਸੋਂ ਰਾਤ ਦਾ ਸ਼ੁਰੂ ਹੋਇਆ ਹੋਇਆ ਹੈਗਾ ਆ। ਜਵਾਹਰ ਨਗਰ ਕੈਂਪ ਦੇ ਵਿੱਚ ਰਾਤ ਨੂੰ ਇਹਨਾਂ ਨੇ ਇੱਦਾਂ ਹੀ ਪੁਲਿਸ ਭੇਜ ਭੇਜ ਕੇ ਲੋਕਾਂ ਨੂੰ ਧਮਕਾਇਆ। ਅੱਜ ਇਹ ਸਰਗੋਧਾ ਕਲੋਨੀ 'ਚ ਸ਼ੁਰੂ ਹੋਏ। ਜਿਸ ਤਰ੍ਹਾਂ ਹੀ ਮੈਨੂੰ ਪਤਾ ਲੱਗਿਆ, ਭਾਬੀ ਦਾ ਫੋਨ ਆਇਆ, ਤੁਸੀਂ ਇਹਨਾਂ ਨੂੰ ਪੁੱਛ ਵੀ ਸਕਦੇ ਹੋ, ਮੈਂ ਫਟਾਫਟ ਇੱਥੇ ਪਹੁੰਚੀ ਤੇ ਇੱਥੋਂ ਦੌੜ ਗਈ ਸਾਰੀ ਦੀ ਸਾਰੀ ਪੁਲਿਸ। ਮੇਰਾ ਸਵਾਲ ਕਮਿਸ਼ਨਰ ਸਾਹਿਬ ਨੂੰ ਇਹ ਹੈਗਾ ਆ ਕਿ ਚੌਂਕਾਂ ਤੇ ਜਿਨ੍ਹਾਂ ਘਰਾਂ ਦੇ ਵਿੱਚ ਸਮਾਨ ਵੰਡਿਆ ਜਾ ਰਿਹਾ ਆ, ਤੁਹਾਨੂੰ ਸਭ ਪਤਾ, ਤੁਹਾਡੀ ਆਪ ਦੀ ਪੁਲਿਸ ਵੰਡਵਾ ਰਹੀ ਹੈਗੀ ਆ, ਉਹਨਾਂ ਦੇ ਵਿੱਚ ਵੀ ਚੈਕਿੰਗ ਕਰਕੇ ਦੇਖ ਲਓ। ਇੰਨਾ ਆਪਾਂ ਨੂੰ ਪ੍ਰਸ਼ਾਸਨ ਦਾ ਕੀ ਉਹ ਹੋ ਗਿਆ ਕਿ ਆਮ ਇੱਕ ਜਨਤਾ ਜੇ ਕਿਸੇ ਦੀ ਸਪੋਰਟ 'ਚ ਖੜੀ ਹੈ, ਜੇ ਕਿਸੇ ਨੂੰ ਪਿਆਰ ਕਰਦੀ ਹੈ, ਤੇ ਉਹਦੇ ਨਾਲ ਉਹਨੂੰ ਤੁਸੀਂ ਪ੍ਰੈਸ਼ਰਾਈਜ਼ ਕਰੋਗੇ, ਉਹਨੂੰ ਇੱਦਾਂ ਡਰਾਉਂਗੇ, ਧਮਕਾਉਂਗੇ। ਔਰ ਮੈਂ ਇਹ ਵੀ ਕਹਿੰਦੀ ਆ, ਆਓ ਆਪਾਂ ਮੈਦਾਨ 'ਚ ਆ ਕੇ ਲੜਦੇ ਹਾਂ। ਤੁਸੀਂ ਭੇਜੋ ਕਿਸੇ ਦੇ ਘਰ ਵੀ ਪੁਲਿਸ, ਮੈਂ ਸੜਕ ਤੇ ਖੜੇ ਹੋ ਕੇ ਤੁਹਾਡੀ ਪੁਲਿਸ ਵਾਲਿਆਂ ਨਾਲ ਲੜੂੰਗੀ ਔਰ ਇਹਨਾਂ ਦੇ ਨਾਲ ਆ ਕੇ ਖੜੀ ਹੋਊਂਗੀ।
ਤੇ ਕਾਨੂੰਨੀ ਕਾਰਵਾਈ ਵੀ ਕੋਈ ਕਰਾਉਂਗੇ ਜੀ?
ਮੈਡਮ, ਪਹਿਲਾਂ ਵੀ ਵੋਟਾਂ ਹੋਈਆਂ ਨੇ, ਪਹਿਲਾਂ ਵੀ ਚੋਣਾਂ ਹੋਈਆਂ ਨੇ, ਇੱਦਾਂ ਤਾਂ ਕਦੇ ਹੋਇਆ ਨਹੀਂ ਵੀ ਲੋਕਾਂ ਦੇ ਘਰਾਂ 'ਚ ਚੈਕਿੰਗ ਹੋਵੇ, ਲੇਕਿਨ ਉਹ ਜ਼ਬਰਦਸਤੀ ਚੈਕਿੰਗ ਕੀਤੀ ਜਾ ਰਹੀ ਹੁਣ ਲੋਕਾਂ ਦੇ ਘਰਾਂ 'ਚ।
ਇਹ ਬਿਲਕੁਲ ਬਦਲਾਅ ਵਾਲੀ ਸਰਕਾਰ ਹੈ ਨਾ, ਚੰਗਾ ਪ੍ਰਸ਼ਾਸਨ ਦੇਣਾ ਆ। ਜਿਹੜੇ ਐਡੇ ਵੱਡੇ ਵੱਡੇ ਬੋਰਡ ਲੱਗੇ ਹੋਏ ਆ ਕਿ ਵਿਕਾਸ ਦੀ ਰਫਤਾਰ, ਅਸੀਂ ਬਹੁਤ ਅੱਛਾ ਪ੍ਰਸ਼ਾਸਨ ਦੇ ਰਹੇ ਹੈਗੇ, ਇਹ ਪ੍ਰਸ਼ਾਸਨ ਹੈ ਇਹਨਾਂ ਦਾ। ਕਦੀ ਅੱਜ ਤੱਕ ਇੰਨੇ ਸਾਲ ਹੋ ਗਏ, ਤੁਸੀਂ ਲੋਕਾਂ ਨੇ ਵੀ ਦੇਖਿਆ ਕਿ ਪੁਲਿਸ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਧਮਕਾਵੇ?
ਸਾਬਕਾ ਕੌਂਸਲਰ।
ਇੱਕ
ਕੀ ਲੱਗਦਾ ਜੀ, ਇੱਕ ਪਾਸੇ ਤੁਸੀਂ ਕਹਿੰਦੇ, ਦੂਜੇ ਪਾਸੇ ਜੀਵਨ ਗੁਪਤਾ ਜੀ ਨੇ ਕਾਨਫਰੰਸ ਕੀਤੀ, ਉਹ ਕਹਿੰਦੇ ਸਾਡੇ ਵਰਕਰਾਂ ਨੂੰ ਵੀ ਧਮਕਾਇਆ ਜਾ ਰਿਹਾ, ਦੇਰ ਰਾਤ ਜਿਹੜੀ ਉਹਨਾਂ ਦੇ ਘਰੇ ਵੀ ਛਾਪੇਮਾਰੀ ਕੀਤੀ ਗਈ।
ਦੇਖੋ, ਮੈਂ ਇਹ ਕਹਿ ਰਹੀ ਹਾਂ ਵੀ ਕਾਂਗਰਸ, ਭਾਜਪਾ, ਅਕਾਲੀ ਦਲ, ਇਹਨਾਂ ਨੂੰ ਲੋਕ ਪਿਆਰ ਕਰਨ ਵਾਲੇ ਤਾਂ ਹੈ, ਇਹਨਾਂ ਦੇ ਵਰਕਰ ਵੀ ਹੈ, ਤੇ ਆਮ ਆਦਮੀ ਪਾਰਟੀ ਦੇ ਉੱਪਰ ਪ੍ਰਸ਼ਾਸਨ ਇੰਨਾ ਉਹਨਾਂ ਦੇ ਉੱਪਰ ਪਾਰਟੀ ਹਾਵੀ ਹੋ ਗਈ ਹੈ ਕਿ ਬਾਕੀਆਂ ਦੇ ਵਰਕਰਾਂ ਨੂੰ ਜਾ ਕੇ ਧਮਕਾਏਗੀ।
ਕਾਂਗਰਸ ਹੋ ਗਈ ਤੇ ਭਾਜਪਾ ਦੇ ਹੋ ਗਏ।
ਜੇ ਵੀਡੀਓਜ਼ ਦੇਖਦੇ ਹੋ ਲੋਕ ਇੰਨਾ ਤੁਹਾਡੇ ਸਾਡੇ ਇੱਕ ਸੋਸ਼ਲ ਐਨਜੀਓ ਦੇ ਮੈਡਮ ਹੈਗੇ ਆ, ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ ਕਿ ਮੈਨੂੰ ਆਮ ਆਦਮੀ ਪਾਰਟੀ ਦੇ ਆਫਿਸ 'ਚੋਂ ਫੋਨ ਆ ਕੇ ਉਹਨਾਂ ਨੇ ਇੱਦਾਂ ਧਮਕਾਇਆ। ਉਹਨਾਂ ਨੇ ਆਡੀਓ ਵੀ ਸ਼ਾਇਦ ਉੱਥੇ ਦਿੱਤੀ ਆ। ਉੱਤੇ ਤਾਂ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸੀਪੀ ਸਾਹਿਬ ਨੇ ਆਮ ਬੰਦੇ ਨੂੰ ਆ ਕੇ ਇੱਥੇ ਤੰਗ ਕਰ ਰਹੇ ਹੈਗੇ ਆ ਔਰ ਸੀਪੀ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਲੋਕਾਂ ਦੇ ਲਈ ਹੈ।
ਪਾਰਟੀ ਦੀ ਸਰਕਾਰ ਅੱਜ ਹੈ ਆਮ ਆਦਮੀ ਪਾਰਟੀ ਦੀ, ਉਸ ਤੋਂ ਬਾਅਦ ਪਤਾ ਨਹੀਂ ਕਿਹਦਾ ਪ੍ਰਸ਼ਾਸਨ ਆਣਾ ਹੈਗਾ ਆ, ਤੇ ਲੋਕ ਸਭ ਕੁਝ ਯਾਦ ਰੱਖਣਗੇ।
ਚੋਣ ਕਮਿਸ਼ਨ ਨੂੰ ਵੀ ਕੋਈ ਸ਼ਿਕਾਇਤ ਇਸ ਦੇ ਬਾਬਤ ਕੀਤੀ ਜਾਵੇਗੀ ਕੋਈ?
ਅਬ ਜੀ, ਚੋਣ ਕਮਿਸ਼ਨ ਤਾਂ ਪਰਸੋਂ ਵੋਟਾਂ ਪੈਣੀਆਂ ਹੈ ਨਾ, ਮੈਂ ਚੋਣ ਕਮਿਸ਼ਨ ਤੋਂ ਪਹਿਲਾਂ ਸੀਪੀ ਸਾਹਿਬ ਨੂੰ ਇਹ ਕਹਿ ਰਹੀ ਹਾਂ ਵੀ ਆਓ, ਭੇਜੋ ਪੁਲਿਸ ਆਪਣੀ, ਜਿੱਥੇ ਪੁਲਿਸ ਭੇਜਦੇ ਹੋ, ਅਸੀਂ ਸਾਰੇ ਸੜਕਾਂ ਤੇ ਆ ਕੇ ਲੜਾਂਗੇ, ਉਹਨਾਂ ਦੀ ਪੁਲਿਸ ਨਾਲ ਲੜਾਂਗੇ, ਇਹਨਾਂ ਦੇ ਪ੍ਰਸ਼ਾਸਨ ਨਾਲ ਲੜਾਂਗੇ। ਔਰ ਸ਼ਰਮ ਆਣੀ ਚਾਹੀਦੀ ਹੈ ਇਸ ਇਲਾਕੇ ਦੇ ਕੌਂਸਲਰ ਨੂੰ, ਜਿਹੜਾ ਕਿ ਇਹ ਹੋਣ ਦੇ ਰਿਹਾ ਆਪਣੇ ਇਲਾਕੇ 'ਚ, ਇਸ ਮਹੱਲੇ ਦੇ ਵਿੱਚ ਉਹ ਰਹਿਣ ਵਾਲੇ ਹੈਗੇ ਆ, ਆਪਣੇ ਬੰਦਿਆਂ ਨੂੰ ਤੰਗ ਕਰ ਰਹੇ ਹੈਗੇ ਆ।
ਹਾਂਜੀ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਅਮਰਜੀਤ ਕੌਰ।
ਕਿਹੜੇ ਏਰੀਆ 'ਚ ਰਹਿੰਦੇ ਹੋ ਤੁਸੀਂ?
ਸਰਗੋਧਾ ਕਲੋਨੀ।
ਅੱਛਾ, ਪੁਲਿਸ ਹੈ ਇੱਕ, ਮਤਲਬ ਅੰਦਰ ਆ ਗਏ ਸੀ?
ਤਿੰਨ ਗੱਡੀਆਂ ਸੀ ਜੀ, ਤਿੰਨ ਗੱਡੀਆਂ ਸੀ, ਇੱਕ ਲੇਡੀ ਪੁਲਿਸ ਸਿਰਫ ਨਾਲ ਹੈਗੀ ਸੀ ਤੇ ਬਾਕੀ ਸਾਰੇ ਮਤਲਬ ਕਿ ਜੈਂਟਸ ਸੀਗੇ। ਮੈਂ ਇਹਨਾਂ ਨੂੰ ਸਪੈਸ਼ਲੀ ਕਿਹਾ ਕਿ ਲੇਡੀਜ਼ ਪੁਲਿਸ ਪ੍ਰੈਫਰ ਕਰੋ। ਫਿਰ ਉਹ ਜੋ ਉਹਨਾਂ ਕੋਲ ਇੱਕ ਕੈਂਡੀਡੇਟ ਹੈਗਾ ਸੀ, ਉਹ ਆਪਣਾ ਆਪਣਾ ਨਾਲ ਲੈ ਕੇ ਅੰਦਰ ਆਏ। ਬਕਾਇਦਾ ਉਹਨਾਂ ਨੇ ਅੰਦਰ ਜਾ ਕੇ ਸਾਰੀਆਂ ਫੋਟੋਜ਼ ਖਿੱਚੀਆਂ।
ਕੀ ਕੁਝ ਚੈੱਕ ਕੀਤਾ ਜੀ?
ਉਹਨਾਂ ਨੇ ਬੈੱਡ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਮਤਲਬ ਕਿ ਅੰਦਰ ਉਹਨਾਂ ਨੇ ਕੰਮ ਅਲਮਾਰੀ ਵਗੈਰਾ ਖੋਲ੍ਹੀ ਤੇ ਪਿਕਚਰਸ ਵਗੈਰਾ ਕਲਿੱਕ ਕੀਤੀ, ਆਪਦੇ ਵੱਲੋਂ ਉਹਨਾਂ ਨੇ ਤਲਾਸ਼ੀ ਲੈਣ ਦੀ ਕੋਸ਼ਿਸ਼।
ਤੇ ਲੱਗਦਾ ਪ੍ਰਸ਼ਾਸਨ ਧੱਕਾ ਕਰ ਰਿਹਾ ਜੀ?
ਮੈਡਮ, ਉਹਨਾਂ ਕੋਲ ਕੋਈ ਸਰਚ ਵਾਰੰਟ ਦਿਖਾਇਆ ਤੁਹਾਨੂੰ?
ਹੈ ਗਲਤ ਹੈ, ਬਿਲਕੁਲ ਗਲਤ ਹੈ। ਉਹਨਾਂ ਨੂੰ ਪਤਾ ਵੀ ਹਾਂਜੀ ਕਾਂਗਰਸ ਦੇ ਸਪੋਰਟਰ ਆ, ਪਰ ਇਹਦਾ ਮਤਲਬ ਇਹ ਫਸਟ ਟਾਈਮ ਇੱਦਾਂ ਹੋ ਰਿਹਾ ਹੈ, ਜਦ ਕਿ ਹਾਂ ਗਲਤ ਹੈ, ਬਿਲਕੁਲ ਗਲਤ ਹੈ।
ਇੱਕ ਵਜੇ ਦੱਸ ਦਿੱਤਾ।
ਮੈਡਮ, ਰਾਤ ਕਿੰਨੇ ਕੁ ਵਜੇ?
ਤੁਸੀਂ ਸੋ ਰਾਤ ਦੀ ਜੇ ਹੁਣ ਨਹੀਂ, ਦੁਪਹਿਰ ਟਾਈਮ।
ਦਿਨੇ
ਕਿੰਨੇ ਵਜੇ?
ਹਾਂ, ਇੱਕ ਇੱਕ 1:15 ਵਜੇ ਦੀ ਗੱਲ।
ਲੱਗਦਾ ਵੀ ਦਿਨ ਵੀ ਪੁਲਿਸ ਦਾ, ਰਾਤ ਵੀ ਪੁਲਿਸ ਦੀ, ਜਦੋਂ ਮਰਜ਼ੀ ਜੇ।
ਨਹੀਂ ਜੀ, ਆ ਹੁਣੇ ਹੀ ਆਏ ਸੀ ਜੀ।
ਠੀਕ ਹੈ।